ਹਾਂ ਦੀਦੀ।
ਆਹ ਲੈ ਤੜਕਾ ਚੀਰ ਤਾਂ ਲੈ ਜਾ, ਆ ਲਾ ਦੇ ਤੜਕਾ, ਆ ਵੀ ਲੈ ਜਾ ਲੈ। ਮੇਰਾ ਤਾਂ ਸਿਰ ਬੜਾ ਦੁਖੀ ਜਾਂਦਾ।
ਠੀਕ ਹੈ।
ਹੋਰ ਪੈਣੀ ਆ ਮੈਂ ਤਾਂ ਮਿੰਟ ਚੰਗਾ ਮੈਨੂੰ ਤਾਂ। ਆਏ ਹਾਏ।
ਦੀਦੀ,
ਹਾਂ,
ਨੂਣ ਵਾਲੇ ਬਣਾ ਲਾਂ ਕਿ ਮਿਰਚਾਂ ਵੀ ਪਾ ਲਾਂ ਥੋੜੀਆਂ ਵਿੱਚ?
ਜਿਵੇਂ ਮਰਜ਼ੀ ਬਣਾ ਲਾ, ਤੇਰੀ ਮਰਜ਼ੀ ਆ, ਜਲਦੀ ਕਰ, ਭੁੱਖ ਬਹੁਤ ਲੱਗੀ।
ਠੀਕ ਹੈ। ਬਸ ਬਸ, ਦੋ ਮਿੰਟ ਚ ਬਣਾ ਲੈਣੇ ਮੈਂ ਤਾਂ।
ਓ ਜਾਗਰ, ਓ ਜਾਗਰਾ।
ਕੌਣ ਆ ਭਾਈ?
ਭਾਬੀ, ਕਾਲਾ ਮੈਂ।
ਬੇ ਫਿਰ ਕਾਲਾ ਹੁਣ ਮੈਂ ਕਿਹੜਾ ਤੈਨੂੰ ਕਲੀ ਕਰ ਦਵਾਂ?
ਲੈ, ਓ ਜਾਗਰ ਕਿੱਥੇ ਆ?
ਬੇ ਜਾਗਰ ਮੈਨੂੰ ਪਤਾ ਨਹੀਂ ਕਿੱਥੇ ਮਰਿਆ, ਆ ਜਾ ਗਾਂਹ ਆ ਜਾ।
ਜਾਗਰ ਕਿੱਥੇ ਵਗ ਗਿਆ ਭਾਬੀ ਹੁਣ?
ਬੇ ਆ ਜਾ ਗਾਹਾਂ।
ਓਏ ਆ ਗਿਆ ਭਾਬੀ, ਆ। ਕਿੱਥੇ ਭੇਜਤਾ ਭਾਬੀ ਜਾਗਰ ਤਾਂ?
ਮੈਂ ਪਤਾ ਨਹੀਂ ਕਿੱਥੇ ਮਰਿਆ ਹੋਇਆ।
ਹਾਂ।
ਹਾਂ।
ਹਾਏ ਹਾਏ, ਗਰਮੀ ਬਹੁਤ ਆ ਭਾਬੀ।
ਹੋਰ ਵੇ ਗਰਮੀ ਦਾ ਬੱਸ ਕਰਾਈ ਪਈ ਆ। ਬੇ ਕਦੋਂ ਆਇਆ ਸੀ ਤੂੰ?
ਉਹ ਮੈਂ ਕਹਦਾ ਭਾਬੀ, ਮੈਂ ਤਾਂ ਸਵੇਰੇ ਆਇਆ ਸੀ।
ਅੱਛਾ।
ਮੈਂ ਕਿਹਾ ਚੱਲ ਜਾਗਰ ਕੋਲ ਜਾਇਆ ਮਾਂ, ਮਾੜਾ ਜਿਹਾ ਮਿਲ ਆਈਏ ਦੋਸਤ ਨੂੰ।
ਅੱਛਾ। ਨਾ ਫਿਰ ਕੰਮ ਸੀ ਜਾਗਰ ਸਾਈ ਕੋਈ?
ਬਸ ਕੰਮ ਤਾਂ ਕਾਹਦਾ ਸੀ, ਮੈਂ ਕਿਹਾ ਚੱਲ ਦੋ ਮਿੰਟ ਗੱਲਾਂ ਮਾਰ ਆਈਏ, ਜੀ ਜਿਹਾ ਲੱਗ ਜਾਂਦਾ।
ਚੱਲ ਫਿਰ ਤੂੰ ਐਂ ਕਰੀ, ਉਹਦੇ ਆਏ ਤੇ ਆ ਜੀ।
ਉਹ ਕੋਈ ਨਾ ਭਾਬੀ, ਆਏ ਤੇ ਵੀ ਆ ਜਾਊਂਗਾ, ਕੋਈ ਨਾ। ਤੂੰ ਸੁਣਾ, ਠੀਕ ਰਹਿਣੀ ਆ? ਭਾਬੀ, ਕੋਈ ਆਇਆ ਹੋਇਆ?
ਬੇ ਨਹੀਂ ਕੋਈ ਆਇਆ, ਬਿੱਲੀ ਨੇ ਭਾਂਡਾ ਸਿੱਟਿਆ ਹੋਣਾ। ਐਵੇਂ ਨਾ ਝਾਕੀ ਚੱਲ ਤੂੰ ਟੇਢਾ ਟੇਢਾ ਜਿਹਾ।
ਅੱਛਾ।
ਉਹ ਡਰਾਈਵਰਾਂ ਦੀ ਤਾਂ ਊਂ ਵੀ ਅੱਖ ਖਰਾਬ ਹੁੰਦੀ ਹੈ। ਤੂੰ ਐਂ ਕਰ,
ਤੂੰ ਤਾਂ ਭਾਬੀ ਡਰਾਈਵਰ ਨੂੰ ਹੀ ਬਦਨਾਮ ਕਰ ਰੱਖੇ ਨੇ, ਤੈਨੂੰ ਪਤਾ ਨਹੀਂ ਡਰਾਈਵਰ ਕੀ ਖਾਂਦੇ ਨੇ।
ਬੇ ਤੂੰ ਗੱਲ ਸੁਣ ਮੇਰੀ, ਬੇ ਤੂੰ ਉਹਦੇ ਆਏ ਤੋਂ ਆ ਜੀ ਜਦੋਂ ਜਾਗਰ ਆ ਗਿਆ।
ਹਾਂ।
ਆਹ।
ਤੂੰ ਪਤਾ ਨਹੀਂ ਕੀ ਭਾਬੀ ਸਵੇਰੀ ਭਰਿੰਡਾ ਖਾ ਲੈਂਦੀ ਆ। ਮੈਂ ਤਾਂ ਇਹ ਸੋਚਿਆ ਸੀ, ਮੈਂ ਚੱਲ ਹੁਣ ਜਾਗਰ ਭਾਈ ਹੈ ਨਹੀਂਗਾ, ਚੱਲ ਦਸ ਮਿੰਟ ਭਾਬੀ ਨਾਲ ਹੀ ਗੱਲਾਂ ਮਾਰਿਆ ਵਾਂ।
ਨਾ ਗੱਲਾਂ ਮਾਰਿਆ ਵਾ ਭਾਬੀ ਨਾਲ ਚੋਦਿਆ ਗੱਲਾਂ ਦਾ।
ਹਾਂ।
ਜਾਂ ਤੁਰ ਜਾ, ਜਾਗਰ ਦੇ ਆਏ ਤੋਂ ਆ ਜੀ।
ਤੂੰ ਤਾਂ ਬਸ ਭਾਬੀ ਐਵੇਂ ਹੀ ਲੜਦੀ ਰਹਿਣੀ ਆ, ਪਤਾ ਨਹੀਂ ਕੀ ਖਾਨੀ ਆ ਸਵੇਰੇ ਸਵੇਰੇ।
ਭਰਿੰਡਾਂ ਖਾ ਲੈਨੀ ਆ। ਹੋਰ ਤੇਰੇ ਨਾਲ ਹੁਣ ਮੈਂ ਠਰਕ ਭੋਰੀਆਂ ਗੱਲਾਂ ਕਰਾਂ।
ਸਾਨੂੰ ਤਾਂ ਕੋਈ ਸਮਝਦੀ ਨਹੀਂ, ਡਰਾਈਵਰਾਂ ਨੂੰ ਤਾਂ ਉਹੀ ਸਮਝਦੀ ਆ ਬਸ। ਚੱਲ ਚੰਗਾ ਭਾਬੀ।
ਚੱਲ ਵੇ ਚੱਲ, ਮੈਨੂੰ ਤਾਂ ਵੀ ਡਰਾਈਵਰ ਚੰਗੇ ਲੱਗਦੇ।
ਹਾਂ
ਆ ਜੀ ਤੂੰ ਜਾਗਰ ਦੇ ਆਏ ਤਾਂ ਕੋਈ ਨਾ। ਲੱਗਦਾ ਭਾਬੀ ਨਾਲ ਗੱਲਾਂ ਮਾਰਨ ਦਾ ਵੱਡਾ ਆਇਆ। ਨਹੀਂ ਸਰਬੋ, ਬਣ ਗਏ ਚੌਲ?
ਹਾਂ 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 ਬਸ ਮੈਂ ਪਾਣ ਹੀ ਲੱਗੀ ਆ।
ਚੱਲ ਲੈ ਆ ਫਿਰ।
ਠੀਕ ਹੈ।
ਜੀ ਜਾਈ।
ਲੈ ਦੀਦੀ ਚੌਲ।
ਓਏ ਲਿਆ ਫੜਾ ਛੇਤੀ।
ਲੈ।
ਹੋਰ ਭੁੱਖ ਵਾਲੀ ਲੱਗੀ ਪਈ ਆ।
ਨਹੀਂ, ਕੌਣ ਸੀਗਾ ਜਿਹਦੇ ਨਾਲ ਲੜੀ ਜਾਂਦੀ ਸੀਗੀ?
ਨਹੀਂ, ਉਹ ਤਾਂ ਜਾਗਰ ਦਾ ਦੋਸਤ ਸੀ ਕਾਲਾ।
ਹੂੰ, ਕਿੰਨਾ ਬੋਲਦਾ ਸੀਗਾ।
ਤੇ ਹੋਰ ਇਹ ਤਾਂ ਬਾਹਲਾ ਬੋਲਦਾ, ਮਸਾਂ ਮਗਰੋਂ ਲਾਇਆ ਮਰ ਜਾਣਾ।
ਆਹ।
ਜਾਗਰ ਨੂੰ ਮਿਲਣ ਆਇਆ ਸੀ। ਚੱਲ ਤੂੰ ਛੇ ਛੇ। ਨਹੀਂ, ਮੇਰੀ ਗੱਲ ਸੁਣ ਸਰਬ, ਜੇ ਅੱਗੋਂ ਪਿੱਛੋਂ ਇਹ ਆਵੇ ਵੀ ਨਾ, ਸਾਹਮਣੇ ਨਾ ਹੋਈ, ਅੰਦਰੋਂ ਹੀ ਜਵਾਬ ਦੇ ਦੀ। ਇਹ ਤਾਂ ਕੰਜਰ ਦਾ ਲੁੱਚਾ ਇੱਕ ਨੰਬਰ ਦਾ ਠਰਕੀ।
ਮੈਂ ਉਹ ਤੋਂ ਕੀ ਲੈਣਾ ਦੀਦੀ, ਨਾਲੇ ਮੈਨੂੰ ਤਾਂ ਇੰਨਾ ਬੋਲਣ ਵਾਲੇ ਬੰਦੇ ਜਮੇ ਨਹੀਂ ਵਧੀਆ ਲੱਗਦੇ।
ਆਹੋ ਆਹੋ, ਨਹੀਂ ਤੂੰ ਬਾਹਰ ਨਾ ਨਿਕਲੀ ਬਸ।
ਮੈਂ ਨਹੀਂ ਨਿਕਲਦੀ ਬਾਹਰੇ।
ਚੱਲ ਖਾ ਲੈ ਛੇ ਛੇਤੀ ਚੌਲ। ਗਿਆ ਹੁਣ ਤਾਂ ਕੀ ਲੈਣਾ ਆਪਾਂ ਉਹ ਤੋਂ।
ਹੂੰ।
ਆ ਸਿੰਦੋ, ਆ ਪਾਣੀ ਪੂਣੀ ਲਿਆ। ਆ ਜਿਹਨੇ ਲਾਲ ਪਰੀ ਨਾ ਪੀਤੀ ਔਰ ਰੰਗ ਕੁੱਟ ਕੇ ਸਿੱਧੀ ਨਾ ਕੀਤੀ। ਆ ਸਿੰਦੋ,
ਵੇ ਹਾਂ ਕੰਜਰਾ, ਆ ਗਿਆ ਡੱਫ ਕੇ।
ਉਹ ਮੇਰੇ ਸਾਲੇ ਨੇ ਤੈਨੂੰ ਪਾਣੀ ਆਖਾ ਲਿਆਉਣ ਨੂੰ, ਖਾਲੀ ਹੱਥ ਲਿਆਈ ਜਾਂਦੀ ਹੈ।
ਦੰਨੀ ਆ ਤੈਨੂੰ ਪਾਣੀ। ਨਾ ਕਮਾਈ ਕਰਕੇ ਆਇਆ ਤੂੰ, ਮੂਤ ਪੀ ਕੇ ਆ ਗਿਆ ਡੱਫ ਕੇ, ਮਰ ਜਾਣਾ। ਸਵੇਰ ਦਾ ਨਿਕਲਿਆ, ਕਿੱਥੋਂ ਆਇਆ ਤੂੰ?
ਉਹ ਮੈਂ ਤਾਂ ਖੇਤ ਗਿਆ ਸੀ, ਹੋਰ ਕਿੱਥੋਂ ਆਉਣਾ ਤੈਨੂੰ ਪਤਾ, ਹੋਰ ਕਿੱਥੇ ਦੱਸ ਮੈਂ ਤੀਵੀਂ ਕੋਲੇ ਗਿਆ ਕਿਸੇ ਕੋਲੇ?
ਨਾ ਤੇਰਾ ਪਤਾ ਵੀ ਕੋਈ ਨਹੀਂ, ਲੁੱਚਾ ਇੱਕ ਨੰਬਰ ਦਾ ਤੂੰ ਠਰਕੀ।
ਹਾਂ, ਐਵੇਂ ਨਾ ਬਦਨਾਮ ਕਰੀ ਜਾਇਆ ਕਰ। ਨਾਲੇ ਮੇਰੀ ਸਾਲੀ ਆਈ ਸੀ, ਮੈਨੂੰ ਦੀਦ ਕੋਈ ਨਹੀਂ, ਬਾਗ ਬੂਗ ਤਾਂ ਨਹੀਂ ਗਈ ਮੇਰੇ ਸਾਲੇ ਮਰਿਆਂ ਦੀ।
ਨਾ ਤੂੰ ਸਾਲੀ ਤੋਂ ਕੀ ਲੈਣਾ?
ਹੂੰ,
ਮਰ ਜਾਣਾ, ਮੂਤ ਪੀ ਕੇ ਆ ਗਿਆ, ਗੋਲੀ ਵੱਜਣਿਆ।
ਹੋਰ ਹੁਣ ਦੱਸ ਕੀ ਪੀ ਗਿਆ ਮੈਂ, ਥੱਕਿਆ ਬੰਦਾ, ਹੋਰ ਕੀ ਹੋਊਗਾ?
ਥੱਕਿਆ ਹੋਇਆ।
ਅਰੇ ਆ, ਹਾਂ, ਉਹ ਲੈ, ਆ
ਚੱਲ ਬਸ ਕਰ ਦੀਦੀ, ਕਾਹਨੂੰ ਬੋਲੀ ਜਾਂਦੀ?
ਨਹੀਂ, ਇਹਦੇ ਤਾਂ ਲੱਗਣੀਆਂ ਚਾਹੀਦੀਆਂ ਨੇ।
ਮੇਰੀ ਸਾਲੀ ਆ ਗਈ ਆ।
ਹਾਂ,
ਸਾਲੀਆ ਕਿਵੇਂ ਆ?
ਦੇ ਠਰਕੀ ਕੰਜਰ ਕੀ
ਠੀਕ ਹੈ ਦੀਦੀ।
ਲੈ
ਕਰਦਾ।
ਚੱਲ ਦੀਦੀ, ਤੂੰ ਬਾਹਲਾ ਵੀ ਨਾ ਪਿੱਛੇ ਪਿਆ ਕਰ ਇਹਦੇ।
ਲੈ ਠਰ,
ਇਹਨੂੰ ਤਾਂ ਮਰ ਜਾਣੇ ਨੂੰ ਠਰਕ ਭੋਰ ਮੈਨੂੰ ਚਾਹੀਦਾ।
ਹਾਂ ਜੀਜੇ, ਤੂੰ ਘਰੇ ਬਹਿ ਕੇ ਪੀ ਲਿਆ ਕਰ, ਤੂੰ ਬਾਹਰੇ ਨਾ ਪੀ ਕੇ ਆਇਆ ਕਰ।
ਉਹ ਸਾਲੀਏ ਸਾਰਾ ਦਿਨ ਥੱਕੇ ਥੰਬੇ ਰਹਿੰਦੇ ਆ ਹੈਂ,
ਨਹੀਂ, ਤੂੰ ਪਰੇ ਹਟ ਇਹਨੂੰ, ਮੈਨੂੰ ਇਹਨਾਂ ਨਾਲ ਜਿੰਨਾ ਚਿਰ ਚਾਰ
ਚੱਲ ਚੰਗਾ
ਤੇ
ਲੱਗਣੀਆਂ ਨਹੀਂ, ਉਹਨਾਂ ਚਿਰ ਨਹੀਂ ਲੋਟ ਲੱਗਦਾ।
ਬੜੀਏ, ਘਰੇ ਬਹਿ ਕੇ ਪੀ ਲਿਆ ਕਰ।
ਉਹ ਘਰੇ ਪੀਣਾ ਵੀ, ਹਾਂ, ਘਰੇ ਦਾ ਪੀਣਾ।
ਨਾ
ਓਏ ਮਰ ਜਾਣਾ, ਮਰ ਜਾਣਾ, ਮੂਤ ਪੀ ਕੇ ਆਇਆ ਬਾਹਰੋਂ।
ਚੱਲ। ਨਹੀਂ
ਇਹ ਕਹਿੰਦਾ ਮੈਂ ਮੈਂ ਕਹਿੰਦਾ
ਹਾਏ
ਨਹੀਂ,
ਘਰੇ ਪੀਣਾ ਨਾ,
ਹਾਏ ਆਏ,
ਬਸ ਕਰ ਜਾ।
ਘਰੋਂ ਪੀਣਾ
ਮਾਰਤਾ
ਨਹੀਂ
ਹੈ ਨਾ
ਉਹ
ਇਹ ਮਰ ਜੂਗਾ,
ਘਰੋਂ ਘਰੇ ਪੀਣਾ
ਮਾਰਤਾ ਸਾਲੇ ਉਹ ਤੇਰੀ ਮਾਰ।
ਚਾਰ ਹੱਡੀਆਂ ਨੇ ਇਹਦੀਆਂ, ਚਾਰ
ਹਾਏ
ਪਰੇ ਹਟ ਜਾ ਤੂੰ, ਇਹ ਲੱਗ ਲੈਣ
ਹੱਡੀਆਂ ਨੇ, ਤੋੜ ਦੇਗੀ,
ਆ ਸਾਲੇ, ਹਾਏ
ਦੇ ਦੇ।
ਤੋੜ ਦੇਗੀ, ਚਾਰ ਹੱਡੀਆਂ ਨੇ। ਲੈ ਲੈ ਸਵਾਦ ਹੁਣ।
ਹਾਏ ਹਾਏ, ਇਹਦਾ ਮੇਰੇ ਸਾਲੇ ਦੀ ਮੈਨੂੰ ਆਈ ਰੋਟੀ ਲੱਗੀ
ਮਰ ਜਾਣਾ ਨਾ ਹੋਵੇ ਹੈ, ਸਵੇਰ ਦਾ ਨਿਕਲਿਆ ਹੁਣ ਆਇਆ।
ਡਰਾਮਾ ਹੀ ਆ ਭਾਈ ਤੁਹਾਡਾ ਵੀ ਤਾਂ, ਬਾਹਲਾ ਡਰਾਮਾ ਕਰਦੇ ਹੋ ਤੁਸੀਂ ਤਾਂ।
ਰਹੂ।
ਤਾਂ ਹੀ ਤਾਂ ਮੇਰਾ ਰੋਜੀ।
ਓਹੋ, ਉਹ ਸਿੰਦੋ, ਉਹ ਮੇਰੀ ਗੱਲ ਸੁਣ, ਤੂੰ ਬੈਠ ਇੱਥੇ।
ਹਾਂ ਹਾਂ, ਲੈ ਮੈਂ ਨਹੀਂ ਬਹਿੰਦੀ ਤੇਰੇ ਕੋਲੇ, ਸ਼ਰਾਬੀ ਕੋਲੇ।
ਉਹ ਸਾਲੀਏ ਗੱਲ ਸੁਣ ਮੇਰੀ, ਬੈਠ ਇੱਥੇ।
ਹਾਂ ਹਾਂਜੀ,
ਆ ਸੋਨੇ ਦੀਆਂ ਗੱਲਾਂ,
ਤੂੰ ਮੇਰੀ ਸਾਲੀ ਹੈ ਨਾ,
ਹਾਂ।
ਮਰ ਜਾਣਾ।
ਇਹ ਤਾਂ ਨਾ ਮੈਨੂੰ ਰੋਜ਼ ਕੁੱਟਦੀ ਰਹਿੰਦੀ ਹੈ।
ਕੁੱਟ ਖਾਣ ਵਾਲੇ ਤਾਂ ਤੇਰੇ ਲੱਛਣ ਕਰਦਾ ਨਾ, ਤਾਂ ਖਾਨਾ ਕੁੱਟ।
ਸਾਰੀ ਦਿਹਾੜੀ ਕੰਮ ਕਰਦਾ, ਜੇ ਘੁੱਟ ਹੱਥ ਨੇ ਲਾ ਲੈਂਦਾ ਤਾਂ ਇਹ ਮੱਚੂ ਮੱਚੂ ਕਰਦੀ ਰਹਿੰਦੀ ਹੈ ਸਾਰੀ ਦਿਹਾੜੀ।
ਨਾ ਆ ਘੁੱਟ ਪੀਤੀ ਹੈ ਤੇਰੀ, ਮਰ ਜਾਣਾ। ਡਿੱਗਦਾ ਤਾਂ ਤੂੰ ਆਉਂਦਾ ਸੀ। ਆ ਤੇਰੀ ਮਾਂ ਸਾਰੀ ਤਾਂ ਖਾਲੀ ਪਈ ਹੈ। ਹੈਂ,
ਇਹ ਤੇ ਇਹਦੇ ਨਾਲ ਐ ਲੜਦੀ ਆ ਵੀ ਤੂੰ ਘਰੇ ਬਹਿ ਕੇ ਪੀ ਲਿਆ ਕਰ, ਬਾਹਰੋਂ ਨਾ ਪੀ ਕੇ ਆਇਆ ਕਰ।
ਉਹ ਘਰੇ ਵੀ ਨਹੀਂ ਪੀਣ ਦਿੰਦੀ ਇਹ, ਤਾਂ ਤਾਂ ਮੈਂ ਬਾਹਰੋਂ ਪੀ ਕੇ ਆ ਜਾਂਦਾ।
ਬਾਹਰੋਂ ਪੀ ਕੇ ਆ ਜਾਣਾ।
ਓ ਜਾਗਰ, ਓ ਜਾਗਰ,
ਓਏ ਓਏ ਆ ਜਾ ਬਈ, ਆ ਜਾ।
ਉਹ ਘਰੀ ਆ
ਓਏ ਹਾਂ, ਆ ਜਾ, ਆ ਜਾ, ਆ ਜਾ।
ਮਸਾ।